ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਮੁੱਦਕੀ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਵਾ ਮਿੱਤਰੋ। ਤੇ ਜਿਹੜਾ ਸੰਤ ਅਮਰਜੀਤ ਸਿੰਘ ਸਟੇਡੀਅਮ ਆ, ਉਹ ਸਟੇਡੀਅਮ ਦੇ ਕੋਲੇ ਚਾਚਾ ਬੱਕਰੀਆਂ ਵਾਲਾ ਲੱਜਾ ਬਾਈ, ਪੁੱਛ ਲਿਓ ਵੀ ਲੱਜੇ ਬੱਕਰੀਆਂ ਵਾਲੇ ਦੇ ਘਰੇ ਜਾਣਾ ਵਾ। ਹੁਣ ਤਾਂ ਚਾਚੇ ਨੇ ਵੈਸੇ ਮੱਝਾਂ ਰੱਖ ਲਈਆਂ, ਪਹਿਲਾਂ ਚਾਚੇ ਨੂੰ ਬੱਕਰੀਆਂ ਦੇ ਨਾਮ ਤੇ ਸਾਰੇ ਜਾਣਦੇ ਸੀ, ਹਨਾ ਚਾਚਾ?
ਹੂੰ।
ਤੇ ਚਾਚੇ ਕੋਲ ਦੋ ਮਹੀਆਂ ਵਿਕਾਊ ਆ, ਸਾਰੀ ਗੱਲਬਾਤ ਕਰ ਲੈਣੀ। ਆਪਣਾ ਗਵਾਂਢੀ ਆ ਮਿੱਤਰੋ, ਬੰਦਾ ਘੈਂਟ ਆ ਪੂਰਾ। ਜਾਨਵਰ ਤੁਸੀਂ ਆਪਦੀ ਤਸੱਲੀ ਕਰ ਲੈਣੀ ਆ। ਇੱਕ ਨੀਲੀ ਰਾਵੀ ਦੀ ਝੋਟੀ ਬਹੁਤ ਸੋਹਣੀ ਵਿਖਾਊਂਗਾ ਮਿੱਤਰੋ, ਤੇ ਇੱਕ ਦਿਖਾਊਂਗਾ ਤੁਹਾਨੂੰ ਮਿੱਤਰੋ ਕਾਲੀ ਮੱਝ ਮੈਂ ਥਣੋਂ ਤਿਲ। ਚਾਚਾ ਜੀ ਸਤਿ ਸ਼੍ਰੀ ਅਕਾਲ। ਚਾਚਾ ਸਤਿ ਸ੍ਰੀ ਅਕਾਲ, ਕਿਵੇਂ ਆ ਫਿਰ?
ਸਤਿ ਸਤਿ ਸ੍ਰੀ ਅਕਾਲ। ਠੀਕ ਆ, ਬਹੁਤ ਵਧੀਆ।
ਸਿਹਤਾਂ ਪਰਿਵਾਰ? ਉੱਚੀ ਬੋਲੀ ਜੀ ਮਾੜਾ ਜਿਹਾ। ਅੱਛਾ ਚਾਚਾ, ਜਿਹੜੀ ਬੱਲੀ ਝੋਟੀ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਢਾਈ ਮਹੀਨੇ ਹੋ ਗਏ।
ਢਾਈ ਮਹੀਨੇ ਹੋ ਗਏ ਸੂਈ। ਬਣੀ ਵੀ ਇਹ?
ਬਣੇ ਨੂੰ ਦਸ ਪੰਦਰਾਂ ਦਿਨ ਹੋ ਗਏ।
ਦਸ ਪੰਦਰਾਂ ਦਿਨ ਬਣੀ ਨੂੰ ਹੋ ਗਿਆ, ਆਪਣੇ ਘਰੇ ਹੀ ਬਣੀ ਹੈ।
ਹਾਂ, ਸ਼ਾਮ ਤੋਂ।
ਸਾਣ ਤੋਂ ਬਣਾਈ ਹੈ ਕਿ ਟੀਕਾ ਭਰਾਈ? ਸਾਣ ਤੋਂ। ਅੱਛਾ ਚਾਚਾ, ਦੁੱਧ ਕਿੰਨਾ ਹੋਣੇ ਬੱਲੀ ਝੋਟੀ ਥੱਲੇ?
ਅੱਠ ਕਿਲੋ ਹੈਗਾ ਤੂੰ।
ਅੱਠ ਕਿਲੋ ਦੋਵਾਂ ਟਾਈਮਾਂ ਦਾ।
ਹੂੰ, ਜਮਾਂ ਮੈਂ।
ਚੋਣ ਚਾਣ ਨੂੰ ਠੰਡੀ ਸੀਲ? ਠੀਕ ਹੈ, ਥਣ ਤੋਂ ਓਕੇ ਚਾਰੇ।
ਹਾਂ।
ਠੀਕ ਹੈ ਚਾਚਾ। ਅੱਛਾ, ਬਣੀ ਨੂੰ ਵੀ ਦਸ ਦਿਨ ਹੋ ਗਏ ਤੇ ਢਾਈਆਂ ਮਹੀਨਿਆਂ ਦੀ ਸੂਈ ਆ, ਅੱਠ ਕਿਲੋ ਦੁੱਧ ਆ। ਤੇ ਕੀ ਰੇਟ?
ਹੂੰ।
ਤੇ ਚਾਚਾ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਮਾਨਤਾਨ ਵਿੱਚੋਂ।
ਮਾਨਤਾਨ ਕਰਦੇ ਆ ਮੌਕੇ ਤੇ।
ਠੀਕ ਆ। ਅੱਛਾ, ਜੇ ਕੋਈ ਭਰਾ ਹੁਣ ਚੋਣ ਵਾਲੀ, ਹੁਣ ਤਾਂ ਚੋਣ ਵਾਲੀਆਂ ਡੱਕੀਆਂ ਹੋਈਆਂ ਹਨਾ ਚਾਚਾ?
ਨਹੀਂ ਨਹੀਂ, ਜੋਈਆਂ ਮੈਂ ਥਣਾ ਦੀ ਦੋ ਦੋ ਧਾਰਾਂ ਛੱਡੀਆਂ, ਮੈਂ ਵੀ ਵੀਡੀਓ ਬਣਾਉਣੀ ਕਰਕੇ।
ਚੋਈਆਂ ਹੋਈਆਂ ਦੋ। ਹਾਂ, ਇੱਕ ਗੱਲ ਹੈਗੀ ਚਾਚਾ, ਡੋਕੇ ਪਾ ਗਈ ਝੋਟੀ, ਗੱਭ ਨਿਕਲੂਗੀ ਸੌ ਪਰਸੈਂਟ ਹਨਾ?
ਅੱਠ ਸਿੱਟਿਆ।
ਅੱਠ ਸੁੱਟ ਗਈ ਬੱਲੀ, ਬਸ ਠੀਕ ਆ ਫਿਰ ਤਾਂ।
ਹਾਂ,
ਅੱਛਾ ਚਾਚਾ, ਤੋਰੀਏ ਮਾੜੀ ਜੀ ਨੂੰ ਕਿ ਡਰਦੀ ਆ?
ਤੋਰ ਨਹੀਂ, ਤੋਰ ਲੈਣਾ, ਤੋਰ ਲਾ।
ਤੋਰਦੀ ਮਾੜੀ ਜਿਹੀ, ਗੇੜਾ ਕਢਾ ਦੇ ਚਾਚਾ। ਨਹੀਂ ਮਿੱਤਰੋ ਦੇ ਮਾੜਾ ਜਿਹਾ ਉੱਨੀ ਇੱਕੀ ਹੁੱਡਾ ਬੈਠਾ ਜ਼ਰੂਰ ਆ ਇੱਧਰਲੇ ਪਾਸੇ ਵਾਲਾ, ਉਹ ਤੁਸੀਂ ਆਪ ਵੇਖ ਲਿਓ ਗੌਰ ਨਾਲ ਆ ਕੇ, ਮਤਲਬ ਵੇਖੇ ਤੋਂ ਗੌਰ ਨਾਲ ਪਤਾ ਲੱਗਦਾ, ਉਵੇਂ ਅਣਜਾਣ ਬੰਦਾ ਨਹੀਂ ਪਰਖ ਸਕਦਾ, ਪਰ ਉੱਨੀ ਇੱਕੀ ਹੈਗਾ ਵਾ ਵੀਰੇ। ਝੋਟੀ ਬਹੁਤ ਚੰਗੀ ਆ ਬਾਈ, ਸਿੰਗਾ ਸੁੰਗਾ ਦੀ ਮਾਰਕਿੰਗ, ਚਾਰੇ ਪੈਰਾਂ ਤੇ ਨਿਸ਼ਾਨ, ਅੱਖਾਂ ਦੇ ਵਿੱਚ ਜਵਾਬ, ਲੇਵੇ ਵੱਲੋਂ ਬੜੀ ਪੱਧਰੀ ਸਮੱਧਰੀ ਆ। ਹਾਂ, ਮਗਰ ਜਾਨਵਰ ਵੀ ਬਹੁਤ ਚੰਗਾ, ਕੱਟਾ ਵੀ ਨੀਲੀ ਰਾਵੀ ਦਾ ਟੌਪ ਆ ਬਾਈ ਮਗਰ। ਠੀਕ ਆ ਵੀਰੇ, ਰੇਟ ਇਹਦਾ ਪਚਾਸੀ ਹਜ਼ਾਰ ਰੁਪਿਆ ਵਿੱਚੋਂ ਮੰਨਦਾ। ਚਾਚਾ ਤਿੰਨ ਮੈਂ ਬਾਰੇ ਦੱਸੀ ਕਿੰਨਾ ਦੁੱਧ ਆ?
ਹੂੰ, ਅੱਠ ਕਿਲੋ ਹੀ ਉਹਦੇ ਥੱਲੇ ਆ।
ਇਹ ਕਿੰਨੇ ਦਿਨਾਂ ਦੀ ਸੂਈ ਆ ਚਾਚਾ?
ਇਹਨੂੰ ਹੋ ਗਏ ਛੇ ਕੁ ਦਿਨ।
ਛੇ ਦਿਨ। ਇਹ ਤਿੰਨ ਫਿਰ ਪਹਿਲਾਂ ਤੋਂ ਹੀ ਹੋਈ ਹੋਈ ਆ?
ਇਹ ਪਿਛਲੇ ਸੂਏ ਦੀ ਹੋਈ, ਜ਼ਖਮ ਹੋ ਗਿਆ ਸੀ ਥਣ ਤੇ, ਥਣ ਚੱਲ ਪਿਆ ਐਤਕੀ ਵੈਸੇ।
ਅੱਛਾ ਠੀਕ ਆ, ਅੱਗੇ ਨਾਲੋਂ ਫਰਕ ਆ।
ਉਹ ਮੁੱਠੀ ਨਾਲ ਚੋਇਆ ਜਾਂਦਾ ਵਧੀਆ।
ਠੀਕ ਆ, ਕਿੰਨੀਆਂ ਕੁ ਧਾਰਾਂ ਆ ਜਾਂਦੀਆਂ?
ਕਿਲੋ ਦਾ ਦੁੱਧ ਪੂਰਾ ਦਿੰਦੀ ਉਹਦੇ ਚ।
ਉਹਦੇ 'ਚ ਵੀ ਆ ਗਿਆ ਹੈ।
ਹਾਂ
ਠੀਕ ਹੈ, ਐਤਕੀ ਮਾੜਾ ਫਿਰ ਚੱਲ ਪਿਆ ਵੀ ਆਪਾਂ ਤਿੱਲਾ ਦੀ ਦੇਣੀ, ਵੈਸੇ ਦੁੱਧ ਆਉਂਦਾ ਉਹਦੇ ਵਿੱਚ।
ਹਾਂ ਹਾਂ, ਦੁੱਧ ਆਉਂਦਾ।
ਦਵਾਈ ਦੇਈ ਜਾਂਦੇ ਤੁਸੀਂ ਹਨਾ ਉਹਦੀ?
ਨਾ, ਕੋਈ ਦਵਾਈ ਨਹੀਂ।
ਉਹ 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 ਇਲਾਜ ਓਕੇ ਹੋਇਆ ਜਮਾਂ ਆ, ਉਹਦੀ ਚੱਲ ਪਿਆ ਸਿੱਧਾ ਹੀ,
ਨਾ। ਹਾਂਜੀ, ਉਹਦੇ ਜ਼ਖਮ ਹੋਇਆ, ਉਹ ਖਰਾਬ ਨਹੀਂ ਹੋਇਆ ਸੀ ਥਣ।
ਉਹ ਖਰਾਬ ਨਹੀਂ ਹੋਇਆ ਜ਼ਖਮ ਵੀ, ਨਾੜ ਨੂੜ ਨਹੀਂ ਬਣੀਗੀ।
ਨਾ।
ਠੀਕ ਹੈ ਚਾਚਾ, ਠੀਕ ਹੈ।
ਹੂੰ।
ਅੱਛਾ, ਆਹ ਕੱਟਾ ਮਗਰ ਇਹਦੇ, ਇਹ ਕੱਟੀ ਆ ਇਹ ਕੱਟਾ।
ਹਾਂ, ਇਹ ਆ ਗਿਆ। ਕੱਟਾ ਕੱਟਾ।
ਕਿੰਨੇ ਦਿਨ ਹੋ ਗਏ ਸੂਈ ਨੂੰ ਦੱਸਿਆ ਜੀ?
ਛੇ ਦਿਨ ਹੋ ਗਏ।
ਫਿਰ ਤਾਂ ਜ਼ਿਆਦਾ ਦੁੱਧ ਵਾਧੂਗੀ ਹੋਰ ਹਨਾ।
ਹਾਂ, ਵਧੂਗੀ, ਇਹ ਤਾਂ ਬੋਲੇ ਚ ਹੀ ਆ।
ਹਾਂ, ਤੇ ਕਿੰਨਾ ਰੇਟ ਰਹੂਗਾ ਚਾਚੇ ਇਹਦਾ?
ਇਹਦਾ ਪਝੱਤਰ ਹੀ ਆ।
ਪੰਜਾਹ ਮਾਨਤਾਨ ਹੋ ਜੂ ਵਿੱਚੋਂ।
ਹਾਂ, ਕਰ।
ਠੀਕ ਹੈ, ਤੋਰੀ ਮਾੜੀ ਜੀ ਚਾਚੇ ਨੂੰ ਕੱਢੀ ਬਾਹਰ ਨੂੰ। ਲੈ ਵੀ ਸੂਈ ਨੂੰ ਕਿੰਨਵਾਂ ਕਿੰਨਵਾਂ ਕਿਹੜਾ ਸੂਆ ਸੂਈ ਹੈ ਇਹ?
ਦੂਜਾ ਦੂਜਾ ਹੀ ਆ ਦੋਵੇਂ ਹੀ।
ਦੋਵੇਂ। ਠੀਕ ਹੈ, ਕੱਢੀ।
ਹੈ ਵੀ ਭੈਣਾਂ ਹੀ ਆ ਦੋਵੇਂ।
ਠੀਕ ਹੈ, ਠੀਕ ਹੈ, ਇਹ ਵੀ ਭੈਣਾਂ ਹੀ ਆ।
ਠੀਕ ਹੈ। ਲੈ ਮਿੱਤਰੋ, ਹੈ ਵੀ ਭੈਣਾਂ ਹੀ ਆ ਦੋਵੇਂ, ਵੇਖ ਲਓ ਤੁਸੀਂ। ਤੇ ਇਹਦੇ ਥੱਲੇ ਅੱਠ ਤਿੰਨ ਮੰਨ ਕੇ ਲਿਆ ਜੇ ਤੁਸੀਂ, ਵੈਸੇ ਦੁੱਧ ਆਉਂਦਾ ਵਾ ਬਾਈ। ਜ਼ਖਮ ਹੋ ਗਿਆ ਜੀ ਉਹ ਥਣ ਤੇ, ਉਵੇਂ ਨਾੜ ਨੂੜ ਨਹੀਂ ਬਣੀ ਕੋਈ। ਵੇਖੋ ਲੇਵੇ ਵੱਲੋਂ ਇਹਦਾ ਤਾਜੀ ਆ, ਹਜੇ ਬੋਲੇ ਦੀ ਆ, ਦਸ ਗਿਆਰਾਂ ਕਿਲੋ ਮੈਂ ਦੁੱਧ ਦਈ ਜਾਊਗੀ। ਜਿਹੜੇ ਭਰਾ ਡੈਰੀ ਵਾਲੇ ਉਹਨਾਂ ਦੇ ਕੰਮ ਦੀ ਆ ਫੁੱਲ ਝੋਟੀ ਬਾਈ। ਠੀਕ ਆ, ਨੰਬਰ ਆਪਾਂ ਲਾਵਾਂਗੇ ਸਕਰੀਨ ਦਾ, ਚਾਚੇ ਦਾ ਨੰਬਰ ਵੀ ਲੱਗਾ ਹੋਊਗਾ। ਮੈਂ ਵੀ ਚੰਗੀ ਆ ਬਾਈ, ਦੇਖ ਲਓ, ਜਿਹੜੇ ਭਰਾ ਨੂੰ ਪਸੰਦ ਆਊਗੀ ਤੁਸੀਂ ਗੱਲਬਾਤ ਕਰ ਲਿਆ ਜੇ ਆਪ। ਹੂੰ ਦੇਖ ਬਾਈ। ਹਾਂ ਚਾਚਾ ਜੀ, ਨੰਬਰ ਕਿੰਨਾ ਆ ਗਿਆ ਆਪਣਾ?
ਚੁਰਾਨਵੇਂ ਛੇ ਇਕਤਾਲੀ ਪਚਾਨਵੇਂ ਸੱਤ ਗਿਆਰਾਂ।
ਜੀ। ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਛੇ ਇਕਤਾਲੀ ਪਚਾਨਵੇਂ ਸੱਤ ਗਿਆਰਾਂ।
ਜੀ। ਠੀਕ, ਇਹ ਨੰਬਰ ਤੇ ਕਰ ਲਿਓ ਗੱਲਬਾਤ। ਚਾਚਾ ਬੱਕਰੀਆਂ ਵਾਲਾ, ਮੇਰੇ ਘਰਾਂ ਦੇ ਕੋਲ ਸਟੇਡੀਅਮ ਦੇ ਨਜ਼ਦੀਕ ਬਾਈ ਦਾ ਘਰ ਆ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।